ਹੁਣ ਸੰਗਤ ਜੀ, ਬੱਚੀ ਚੱਲੀ ਆ ਜਿਹੜੀ ਚਾਈਲਡ ਵੈਲਫੇਅਰ ਕਮੇਟੀ ਆ ਹੁਸ਼ਿਆਰਪੁਰ ਤੋਂ, ਉਹਨਾਂ ਕੋਲ ਚੱਲੀ ਆ। ਉਹ ਜਲੰਧਰ ਦੇ ਵਿੱਚ ਉਹ ਉਹਨਾਂ ਨੇ ਜਿੱਦਾਂ ਮੈਡੀਕਲ ਕਰਵਾ ਕੇ ਪ੍ਰੋਪਰ ਇਹਦਾ ਤੇ ਉੱਥੇ ਉਹਨਾਂ ਨੇ ਦੇ ਦੇਣੀ ਆ ਤੇ ਜਲੰਧਰ ਦੇ ਵਿੱਚ। ਤੇ ਕਿਉਂਕਿ ਉਹਨਾਂ ਦਾ ਸਾਡਾ ਦਿਲ ਤਾਂ ਨਹੀਂ ਕਰਦਾ, ਸਾਰੇ ਸਾਡਾ ਪਰਿਵਾਰ, ਪਰ ਸਾਡੇ ਅਸੀਂ ਹੱਥ ਬੱਝੇ ਆ, ਨਹੀਂ ਅਸੀਂ ਰੱਖ ਸਕਦੇ। ਤੇ ਇਹ ਕਾਨੂੰਨ ਦੇ ਕਿਉਂਕਿ ਦਾਇਰੇ ਦੀ ਗੱਲ ਆ ਵੀ ਉਹਨਾਂ ਨੇ ਵੱਲੋਂ ਇੱਕ ਸਪੈਸ਼ਲ ਜਿਹੜਾ ਬਣੀ ਹੋਈ ਆ ਚਾਈਲਡ ਵੈਲਫੇਅਰ ਕਮੇਟੀ ਆ, ਇਹੋ ਜਿਹੇ ਬੱਚੇ ਜਦੋਂ ਕਿਤੇ ਲਵਾਰਸ ਮਿਲਣ ਤੇ ਉਹ ਦੇਖਦੇ ਆ, ਹੈਂਡਲ ਕਰਦੇ ਆ। ਤੇ ਬਹੁਤ ਬਹੁਤ ਧੰਨਵਾਦ ਆ ਜਿਹੜੇ ਸਾਡੇ ਵੀਰ ਨੇ ਜਿਹਨੇ ਦੇਖੀ ਆ ਸੀਸੀਟੀਵੀ ਫੁਟੇਜ ਵੀ ਇੱਕ ਆਈ ਆ, ਮਾਂ ਜਿਹੜੀ ਉਹ ਡੈਣ ਮਾਂ ਪਿਓ ਦੀ ਜਿਹੜਾ ਛੱਡ ਕੇ ਗਏ ਆ। ਤੇ ਹੁਣ ਪ੍ਰਸ਼ਾਸਨ ਆਇਆ ਸਾਡੇ ਕੋਲ, ਜਿਹੜੇ ਬੱਚੀ ਨੂੰ ਲੈ ਕੇ ਉਹਨਾਂ ਕੋਲ ਚਾਈਲਡ ਵੈਲਫੇਅਰ ਕਮੇਟੀ ਕੋਲ ਲੈ ਕੇ ਜਾ ਰਹੇ ਆ। ਸਾਡੇ ਕੋਲ ਸਾਡੀ ਸੰਸਥਾਨ ਦੇ ਉੱਪਰ ਪ੍ਰਸ਼ਾਸਨ ਪਹੁੰਚ ਚੁੱਕਾ ਹੈ ਤੇ ਹੁਣ ਅਸੀਂ ਬੱਚੀ ਉਹਨਾਂ ਨੂੰ ਹੈਂਡਓਵਰ ਕਰਨ ਲੱਗੇ ਆ। ਬਹੁਤ ਫੋਨ ਸਾਨੂੰ ਆਏ, ਅਣਗਿਣਤ ਫੋਨ, ਕੱਲ੍ਹ ਦੀਆਂ ਕਾਲਾਂ ਆ ਰਹੀਆਂ, ਜਿਹੜੇ ਬੇਔਲਾਦ ਜਿਨ੍ਹਾਂ ਦੇ ਬੱਚੇ ਉਹ ਇਸ ਬੱਚੀ ਨੂੰ ਲੈਣ ਲਈ ਤਰਸ ਰਹੇ ਲੋਕ। ਪਰ ਸਾਡੀ ਬੇਨਤੀ ਹੈ ਸਾਰੇ ਉਹਨਾਂ ਲੋਕਾਂ ਨੂੰ ਵੀ ਹੱਥ ਬੰਨ੍ਹ ਕੇ ਵੀ ਅਸੀਂ ਸਾਡੀ ਮਜਬੂਰੀ ਹੈ, ਅਸੀਂ ਨਹੀਂ ਦੇ ਸਕਦੇ ਬੱਚੀ। ਅਸੀਂ ਸਮਝਦੇ ਹਾਂ ਕਈ ਬੇਔਲਾਦ ਜਿਹਨਾਂ ਨੂੰ ਔਲਾਦ ਦੀ ਚਾਹ ਹੋਵੇ ਤੇ ਉਹਨਾਂ ਤੇ ਕੀ ਬੀਤਦੀ ਹੋਵੇ, ਤੇ ਉਹ ਬੜਾ ਔਖਾ ਆ, ਤੇ ਪਰ ਸਾਡੇ ਹੱਥ ਬੱਝੇ, ਅਸੀਂ ਨਹੀਂ ਦੇ ਸਕਦੇ। ਹਾਂ ਹਾਂ ਜੀ ਮੇਰਾ ਪੁੱਤ, ਚੱਲ। ਹਾਂਜੀ ਹਾਂਜੀ, ਆਦੀ ਆ ਮਿਲਣਾ ਹੈ ਭਾ ਦੀ, ਆਦੀ ਭਾ ਮਿਲਣਾ ਹੈ, ਆਓ ਜੀ। ਹਾਂਜੀ, ਆ ਲੈ ਆਓ। ਇਹ ਅੱਜ ਸਪੈਸ਼ਲ ਮੱਲੇਵਾਲ ਤੋਂ ਪਹੁੰਚੇ ਆ ਭੈਣ ਸਾਡੀ, ਵੀਰ ਉਹ ਪਹੁੰਚੇ, ਦੇਖਣ ਹੀ ਆਏ ਆ ਸਪੈਸ਼ਲ। ਕਈ ਲੋਕਾਂ ਨੇ ਫੋਨ ਕਰ ਰਹੇ ਆ, ਕਈ ਲੋਕ ਬਹੁਤ ਮਤਲਬ ਚਾਹੁੰਦੇ ਆ ਵੀ ਆਪਾਂ ਦੇਖੀਏ, ਸਾਨੂੰ ਕਾਲਾਂ ਵੀ ਆਈਆਂ ਤੇ ਸਵੇਰ ਦੇ ਹੀ ਅਸੀਂ ਫੋਨ ਅਟੈਂਡ ਕਰ ਰਹੇ ਆ, ਪਰ ਜ਼ਿਆਦੀਆਂ ਕਾਲਾਂ ਵੀ ਅਸੀਂ ਬੇਟੀ ਸਾਨੂੰ ਦੇ ਦਿਓ, ਕੋਈ ਕਹਿੰਦਾ ਅਸੀਂ ਬਾਹਰ ਲੈ ਜਾਂਗੇ, ਕੋਈ ਅਸੀਂ ਰੱਖ ਲਾਂਗੇ, ਸਾਡੇ ਔਲਾਦ ਨਹੀਂ ਹੈਗੀ। ਬਹੁਤ ਕਾਲਾਂ ਆਈਆਂ, ਪਰ ਸਾਡੀ ਮਜਬੂਰੀ ਆ, ਅਸੀਂ ਇਹ ਇਦਾਂ ਬੱਚਾ ਕਿਸੇ ਨੂੰ ਨਹੀਂ ਦਿੱਤਾ ਜਾਂਦਾ, ਨਾ ਦਿੱਤਾ ਜਾਂਦਾ, ਨਾ ਦਿੱਤਾ ਜਾ ਸਕਦਾ। ਤੇ ਇਸ ਕਰਕੇ ਹੁਣ ਇਹ ਬੱਚੀ ਜਿਹੜੀ ਆ ਉਹ ਸਾਡੇ ਵੀਰ ਜੀ ਹੋਣੀ, ਸਾਡੇ ਐਸਆਈ ਸਰਬਜੀਤ ਸਿੰਘ ਜੀ ਹੋਣੀ, ਜਿਹੜੇ ਰਾਤ ਵੀ ਉਸੇ ਟਾਈਮ ਇਹਨਾਂ ਨੂੰ ਪਤਾ ਲੱਗਾ, ਉਸੇ ਵਕਤ ਉਸ ਉੱਥੇ ਮੌਕੇ ਤੇ ਪਹੁੰਚ ਚੁੱਕੇ ਸੀਗੇ, ਨਾਲ ਸਾਡੀ ਭੈਣ ਆਈ ਆ ਤੇ ਇਹ ਹੁਣ ਲੈ ਕੇ ਹੁਸ਼ਿਆਰਪੁਰ ਸੀਡੀ ਪੀਓ ਸਾਹਿਬ ਮੈਡਮ ਡਾਕਟਰ ਹਰਪ੍ਰੀਤ ਕੌਰ ਜੀ ਅਤੇ ਚੇਅਰਪਰਸਨ ਚਾਈਲਡ ਵੈਲਫੇਅਰ ਕਮੇਟੀ ਤੋਂ ਐਡਵੋਕੇਟ ਹਰਜੀਤ ਕੌਰ ਜੀ, ਉਹਨਾਂ ਦੇ ਕੋਲ ਲੈ ਕੇ ਹੁਣ ਸਾਡੇ ਵੀਰ ਜੀ ਹੁਣੀ ਜਾਣਗੇ ਤੇ ਉੱਥੋਂ ਗਾਂਹ ਇਹ ਬੱਚੀ ਜਿਹੜੀ ਆ ਜਲੰਧਰ ਹੋਮ ਦੇ ਵਿੱਚ ਜਿਹੜਾ ਇਹ ਬੱਚੀ ਛੱਡ ਦਿੱਤੀ ਜਾਊਗੀ। ਫਿਰ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਪ੍ਰੋਸੈਸ ਆ, ਸਰਕਾਰ ਜੋ ਵੀ ਉਹਨਾਂ ਨੇ ਗਾਈਡਲਾਈਨ ਹੈਗੀਆਂ ਆ ਸਰਕਾਰ ਵੱਲੋਂ ਜਾਂ ਚਾਈਲਡ ਵੈਲਫੇਅਰ ਕਮੇਟੀ ਵੱਲੋਂ ਇੱਕ ਅਦਾਰਾ ਬਣਿਆ ਹੋਇਆ, ਤਾਂ ਉਹ ਇੰਨਾ ਕੁ ਸਾਥ ਸੀ ਸਾਡਾ ਵੀ ਅਸੀਂ ਜਿਹੜਾ ਬੱਚੀ ਨੂੰ ਕੱਲ੍ਹ ਲਿਆ ਕੇ ਰਾਤ ਸਾਡੇ ਕੋਲ ਰਹੀ ਆ, ਸਾਡੀ ਸਾਰੀ ਟੀਮ ਕੋਲ। ਜੁਦਾ ਤਾਂ ਨਹੀਂ ਸੀਗੇ ਵੀ ਅਸੀਂ ਕਰਨਾ ਚਾਹੁੰਦੇ ਜਾਂ ਅਸੀਂ ਸਾਡਾ ਪਿਆਰ ਵੀ ਪੈ ਵੀ ਗਿਆ ਸੀਗਾ ਵੀ ਆਪਾਂ ਸਾਡੇ ਕੋਲ ਰਵੇ, ਪਰ ਅਸੀਂ ਸਾਡੇ ਕੋਲ ਜਿਹੜੇ ਇੱਥੇ ਪੁਖਤਾ ਪ੍ਰਬੰਧ ਜਿਹੜੇ ਉਹ ਨਹੀਂ ਹੈਗੇ, ਕਿਉਂਕਿ ਇੱਥੇ ਲਵਾਰਸ, ਅਨਾਥ, ਬੇਸਹਾਰੇ ਬਜ਼ੁਰਗ ਵੀਰ ਜਿਹੜੇ ਮੈਂਟਲੀ ਰਿਟਾਰਡਡ ਰਹਿ ਰਹੇ ਆ, ਉਹਨਾਂ ਵਿੱਚ ਬੱਚੀ ਜਿਹੜੀ ਅਸੀਂ ਨਹੀਂ ਰੱਖ ਸਕਦੇ। ਦਿਲ ਨਹੀਂ ਬਿਲਕੁਲ ਵੀ ਨਹੀਂ ਕਰਦਾ, ਪਰ ਅਸੀਂ ਉਹ ਸਾਡੀਆਂ ਮਜਬੂਰੀਆਂ, ਅਸੀਂ ਤਾਂ ਨਹੀਂ ਭੇਜ ਸਕਦੇ ਵੀ ਚਲੋ ਅਸੀਂ ਪ੍ਰਬੰਧ ਵੀ, ਅਸੀਂ ਤਾਂ ਕਿਹਾ ਸੀ ਅਸੀਂ ਪ੍ਰਬੰਧ ਵੀ ਕਰ ਲਾਂਗੇ, ਸਭ ਕੁਝ ਕਰ ਲਾਂਗੇ, ਪਰ ਉਹ ਉਹਨਾਂ ਦੀਆਂ ਉਹ ਜੋ ਗਾਈਡਲਾਈਨ ਉਹਨਾਂ ਦੀਆਂ ਹੈਗੀਆਂ ਉਹ ਅਸੀਂ ਨਹੀਂ ਪੂਰੀਆਂ ਕਰ ਸਕਦੇ। ਇਸ ਕਰਕੇ ਸਾਨੂੰ ਜਿਹੜੀ ਬੱਚੀ ਉਹ ਦੇਣੀ ਪੈਣੀ, ਪ੍ਰਸ਼ਾਸਨ ਲੈ ਕੇ ਹੁਣ ਜਾ ਰਿਹਾ ਤੇ ਹੁਣ ਉੱਥੇ ਉਹਨਾਂ ਨੇ ਜੋ ਵੀ ਕਾਰਵਾਈ ਹੋਊਗੀ ਉਹ ਗਾਂਹ ਜਿਹੜਾ ਉਹ ਕਰਨਗੇ। ਸੌਂ ਗਏ ਬੱਚੇ? ਜਾਗਦੀ ਜਾਗਦੀ। ਆ ਜਾਓ।
ਤੇਰੀ ਮੰਮਾ ਹੀ ਗੰਦੀ ਹੈ, ਕੀ ਕਰੀਏ ਹੁਣ ਅਸੀਂ?
ਹਾਂ, ਹੋਰ ਕੀ ਕਰੀਏ, ਕੀ ਕਰੀਏ, ਬਿਲਕੁਲ ਬਿਲਕੁਲ। ਹੁਣ ਸਾਡੇ ਪ੍ਰਸ਼ਾਸਨ ਤੋਂ ਸਰਬਜੀਤ ਭਾਜੀ ਤੇ ਸਾਡੀ ਭੈਣ ਜਿਹੜੀ ਲੈ ਕੇ ਹੁਸ਼ਿਆਰਪੁਰ ਚਾਈਲਡ ਵੈਲਫੇਅਰ ਕਮੇਟੀ ਵਾਲਿਆਂ ਕੋਲ, ਉਹਨਾਂ ਕੋਲ ਲੈ ਕੇ ਜਾ ਰਹੇ ਆ।
ਚਲੋ ਪਿਆਰ ਦੇ ਬੱਚੇ, ਚਲੋ ਚਲੋ।
ਵਾਹਿਗੁਰੂ।
ਬੋਤਲ ਵਗੈਰਾ ਪਾਤੀ ਨਾ ਵਿੱਚ?
ਹਾਂ, ਬੋਤਲ ਆ ਪਾਤੀ ਨਾ, ਬੋਤਲ ਬੋਤਲ ਵਿੱਚ ਪਾਓ, ਬੋਤਲ ਦੇਖ ਲਓ ਵਿੱਚ ਪਾਓ।
ਬੋਤਲ ਦੇਖ ਲਿਓ, ਬੋਤਲ 'ਚ ਦੁੱਧ ਵੀ ਪਾ ਦਈਏ ਨਾ।
ਹਾਂ, ਦੁੱਧ ਵੀ, ਦੁੱਧ ਵੀ ਪਾਓ, ਪਾਤਾ। ਹੂੰ ਦੇਖੋ, ਕੱਢੋ ਫਿਰ ਦੁੱਧ, ਦੇਖੋ ਹੈਗਾ ਕਿ ਨਹੀਂ ਦੁੱਧ ਦੇਖੋ। ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਧੰਨਵਾਦ ਜੀ। ਉਹ ਆ ਗਿਆ ਦੁੱਧ, ਦੁੱਧ ਆਉਂਦਾ ਜੀ, ਦੁੱਧ ਆਉਂਦਾ ਲੈ ਕੇ, ਦੁੱਧ ਆਉਂਦਾ, ਕੋਸਾ ਕਰਨ ਗਏ ਜੀ। ਬਾਏ ਬਾਏ, ਚਲੋ ਠੀਕ ਹੈ ਜੀ, ਦੇਖਦੇ ਰਹੀਏ ਸਾਰਿਆਂ, ਠੀਕ ਹੈ ਜੀ, ਠੀਕ।